ਅੱਜ ਅਸੀਂ ਤੁਹਾਡੇ ਨਾਲ ਇੱਕ ਐਸੇ ਅਚਾਰ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੇ ਹਾਂ। ਅਗਰ ਤੁਹਾਡੇ ਘਰ ਕਦੀ ਕੋਈ ਸਬਜ਼ੀ ਨਾ ਹੋਵੇ ਔਰ ਤੁਹਾਨੂੰ ਰੋਟੀ ਖਾਣੀ ਹੋਵੇ ਤੇ ਤੁਸੀਂ ਇਸ ਅਚਾਰ ਦੇ ਨਾਲ ਬਹੁਤ ਹੀ ਆਰਾਮ ਦੇ ਨਾਲ ਆਪਣੀ ਰੋਟੀ ਇੰਜੋਏ ਕਰਕੇ ਖਾ ਸਕਦੇ ਹੋ। ਬਿਲਕੁਲ ਪੰਜਾਬੀ ਸਟਾਈਲ ਵਿੱਚ ਅਸੀਂ ਅਦਰਕ, ਨਿੰਬੂ ਔਰ ਮਿਰਚਾਂ ਦੇ ਅਚਾਰ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਰੈਡੀ ਹੁੰਦਾ ਹੈ ਔਰ ਇਹਨੂੰ ਸਾਡੇ ਪਾਪਾ ਜੀ ਸਪੈਸ਼ਲ ਬਣਾ ਕੇ ਰੈਡੀ ਕਰਨਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਅਚਾਰ ਵਾਸਤੇ 150 ਗ੍ਰਾਮ ਮਿਰਚਾਂ ਯੂਜ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਮਿਰਚਾਂ ਦੀਆਂ ਸਾਰੀਆਂ ਡੰਡੀਆਂ ਰਿਮੂਵ ਕਰ ਦਾਂਗੇ। ਅਸੀਂ ਮਿਰਚਾਂ ਨੂੰ ਚੰਗੇ ਤਰੀਕੇ ਵਾਸ਼ ਕਰ ਲਿਆ ਸੀ ਔਰ ਟਾਵਲ ਦੇ ਨਾਲ ਸਾਫ਼ ਕਰਕੇ ਸੁਕਾ ਲਿਆ ਸੀ। ਜਦੋਂ ਵੀ ਅਚਾਰ ਪਾਣਾ ਹੈ, ਮਿਰਚਾਂ ਬਿਲਕੁਲ ਵੀ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਡਰਾਈ ਹੋਣੀਆਂ ਚਾਹੀਦੀਆਂ ਨੇ। ਹੁਣ ਇੱਥੇ ਅਸੀਂ ਅਦਰਕ ਨੂੰ ਵੀ ਬਿਲਕੁਲ ਵਧੀਆ ਤਰੀਕੇ ਛਿੱਲ ਲੈਂਦੇ ਹਾਂ। ਇੱਥੇ ਅਸੀਂ 250 ਗ੍ਰਾਮ ਅਦਰਕ ਯੂਜ਼ ਕਰ ਰਹੇ ਹਾਂ। ਅਗਰ ਤੁਸੀਂ ਜ਼ਿਆਦਾ ਅਚਾਰ ਪਾਣਾ ਚਾਹੁੰਦੇ ਹੋ, ਫਿਰ ਤੁਸੀਂ ਹਰ ਇੱਕ ਚੀਜ਼ ਦੀ ਕੁਆਂਟੀਟੀ ਵਧਾ ਸਕਦੇ ਹੋ। ਹੁਣ ਅਸੀਂ ਇਸ ਤਰੀਕੇ ਮਿਰਚਾਂ ਦੇ ਵਿੱਚ ਸਿੰਗਲ ਕੱਟ ਲਗਾਵਾਂਗੇ। ਉਸ ਤੋਂ ਬਾਅਦ ਅਸੀਂ ਅਦਰਕ ਨੂੰ ਵੀ ਪਤਲਾ ਪਤਲਾ ਔਰ ਲੰਬਾ ਲੰਬਾ ਚੌਪ ਕਰ ਲਾਂਗੇ। ਗਾਇਸ, ਥੋੜੇ ਦਿਨ ਪਹਿਲਾਂ ਖੱਟਾ ਮਿੱਠਾ ਗਾਜਰ, ਗੋਭੀ ਔਰ ਸ਼ਲਗਮ ਦਾ ਅਚਾਰ ਵੀ ਅਸੀਂ ਪਾਇਆ ਸੀ ਔਰ ਉਹਦੀ ਵੀਡੀਓ ਅਪਲੋਡ ਕੀਤੀ ਸੀ, ਜੋ ਕਿ ਸਾਡੇ ਪਾਪਾ ਜੀ ਨੇ ਬਣਾ ਕੇ ਰੈਡੀ ਕੀਤਾ ਸੀ। ਉਸ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਔਰ ਬਹੁਤ ਟੇਸਟੀ ਉਹ ਅਚਾਰ ਬਣ ਕੇ ਰੈਡੀ ਹੋਇਆ ਸੀ। ਹੁਣ ਅਸੀਂ ਨਿੰਬੂ ਨੂੰ ਚੌਪ ਕਰਨ ਜਾ ਰਹੇ ਹਾਂ। ਇਹਨੂੰ ਅਸੀਂ 4 ਸਲਾਈਸ ਵਿੱਚ ਚੌਪ ਕਰਨਾ ਹੈ। ਇੱਥੇ ਅਸੀਂ 500 ਗ੍ਰਾਮ ਨਿੰਬੂ ਯੂਜ਼ ਕਰ ਰਹੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਅਗਰ ਤੁਸੀਂ ਜ਼ਿਆਦਾ ਅਚਾਰ ਪਾਣਾ ਹੈ, ਤੁਸੀਂ ਤਿੰਨੋਂ ਚੀਜ਼ਾਂ ਦੀ ਕੁਆਂਟੀਟੀ ਵਧਾ ਸਕਦੇ ਹੋ। ਔਰ ਇਸ ਅਚਾਰ ਵਿੱਚ ਅਗਰ ਤੁਸੀਂ ਨਿੰਬੂ ਨਹੀਂ ਐਡ ਕਰਨਾ ਚਾਹੁੰਦੇ, ਫਿਰ ਤੁਸੀਂ ਇਹਦੀ ਜਗ੍ਹਾ ਗਲਗਲ ਵੀ ਐਡ ਕਰ ਸਕਦੇ ਹੋ। ਤੁਹਾਡੀ ਆਪਣੀ ਮਰਜ਼ੀ ਹੈ। ਜਿਹਨੂੰ ਨਿੰਬੂ ਖਾਣਾ ਅੱਛਾ ਲੱਗਦਾ ਹੈ, ਉਹ ਨਿੰਬੂ ਐਡ ਕਰ ਸਕਦਾ ਹੈ ਔਰ ਅਗਰ ਗਲਗਲ ਖਾਣਾ ਅੱਛਾ ਲੱਗਦਾ ਹੈ ਤਾਂ ਗਲਗਲ ਐਡ ਕਰ ਸਕਦੇ ਹੋ। ਹੁਣ ਅਸੀਂ ਇੱਥੇ 3-4 ਨਿੰਬੂ ਨੂੰ ਚੰਗੇ ਤਰੀਕੇ ਨਿਚੋੜ ਕੇ ਇੱਕ ਕੌਲੀ ਵਿੱਚ ਉਹਦਾ ਰਸ ਐਡ ਕੀਤਾ ਹੈ। ਹੁਣ ਅਸੀਂ ਅਚਾਰ ਵਿੱਚ ਜਿਹੜੀਆਂ ਵੀ ਸਪਾਈਸਿਸ ਐਡ ਕਰਨੀਆਂ ਨੇ, ਸਭ ਤੋਂ ਪਹਿਲਾਂ ਅਸੀਂ ਇਸ ਨਿੰਬੂ ਦੇ ਰਸ ਵਿੱਚ ਉਹਨੂੰ ਐਡ ਕਰਾਂਗੇ। ਇੱਥੇ ਅਸੀਂ 1 ਟੇਬਲ ਸਪੂਨ ਨਮਕ ਐਡ ਕੀਤਾ ਹੈ ਔਰ 1 ਟੇਬਲ ਸਪੂਨ ਹਲਦੀ ਐਡ ਕੀਤੀ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਕਰਕੇ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਲਾਲ ਮਿਰਚ ਔਰ ਹਾਫ ਟੇਬਲ ਸਪੂਨ ਦੇਗੀ ਮਿਰਚ ਐਡ ਕੀਤੀ ਹੈ ਔਰ 1 ਟੇਬਲ ਸਪੂਨ ਕਾਲੀ ਮਿਰਚ ਐਡ ਕੀਤੀ ਹੈ। ਉਸ ਤੋਂ ਬਾਅਦ ਅਸੀਂ ਕੜਾਹੀ ਵਿੱਚ 100 ਗ੍ਰਾਮ ਤੇਲ ਐਡ ਕਰਾਂਗੇ। ਤੇਲ ਜਦੋਂ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਮੇਥੀ ਦਾਣਾ ਐਡ ਕਰਾਂਗੇ ਔਰ 5-6 ਲੌਂਗ ਐਡ ਕਰਾਂਗੇ ਔਰ ਹਾਫ ਟੇਬਲ ਸਪੂਨ ਅਜਵਾਇਨ ਐਡ ਕਰਾਂਗੇ। ਗਾਇਜ਼, ਇਸ ਅਚਾਰ ਵਿੱਚ ਬਹੁਤ ਹੀ ਘੱਟ ਤੇਲ ਯੂਜ਼ ਹੁੰਦਾ ਔਰ ਬਹੁਤ ਹੀ ਘੱਟ ਮਸਾਲੇ ਯੂਜ਼ ਹੁੰਦੇ ਨੇ ਔਰ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣ ਕੇ ਰੈਡੀ ਹੁੰਦਾ ਹੈ। ਹੁਣ ਇੱਥੇ ਅਸੀਂ ਅਜਵਾਇਨ ਵੀ ਐਡ ਕਰਤੀ ਹੈ। ਇਹਨੂੰ ਅਸੀਂ 1 ਸੈਕਿੰਡ ਲਈ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਅਦਰਕ, ਮਿਰਚਾਂ ਔਰ ਨਿੰਬੂ ਨੂੰ ਜਿਹੜਾ ਚੌਪ ਕਰਕੇ ਰੱਖਿਆ ਹੈ, ਉਹ ਸਾਰੀਆਂ ਚੀਜ਼ਾਂ ਐਡ ਕਰਨੀਆਂ ਨੇ ਇਹਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਅਦਰਕ ਨੂੰ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਨਿੰਬੂ ਐਡ ਕਰਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਐਡ ਕਰਕੇ ਅਸੀਂ ਸਿਰਫ 3 ਮਿੰਟ ਤੱਕ ਭੁੰਨਣਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਿਰਚਾਂ ਐਡ ਕਰਨੀਆਂ ਨੇ। ਬਹੁਤ ਜ਼ਿਆਦਾ ਇਹਨੂੰ ਨਹੀਂ ਅਸੀਂ ਭੁੰਨਣਾ ਹੁੰਦਾ, ਕਿਉਂਕਿ ਅਗਰ ਜ਼ਿਆਦਾ ਦੇਰ ਪਕਾ ਦਾਂਗੇ ਤੇ ਅਚਾਰ ਗਲ ਜੇਗਾ ਤੇ ਖਾਣ 'ਚ ਚੰਗਾ ਵੀ ਨਹੀਂ ਲੱਗੇਗਾ। ਗਾਇਸ, ਜੋ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਅਚਾਰ ਬਿਲਕੁਲ ਖਰਾਬ ਹੋ ਜਾਂਦਾ ਹੈ, ਉਹਨੂੰ ਉੱਲੀ ਲੱਗ ਜਾਂਦੀ ਹੈ, ਸਾਡੇ ਇਸ ਤਰੀਕੇ ਦੇ ਨਾਲ ਅਚਾਰ ਪਾਓਗੇ, ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਕਰਕੇ, ਫਿਰ ਕਦੀ ਵੀ ਤੁਹਾਡਾ ਅਚਾਰ ਖਰਾਬ ਨਹੀਂ ਹੋਏਗਾ, ਕਦੀ ਵੀ ਇਹਨੂੰ ਉੱਲੀ ਨਹੀਂ ਲੱਗੇਗੀ ਔਰ ਇਹਦਾ ਟੇਸਟ ਵੀ ਨਹੀਂ ਬਦਲੇਗਾ, ਬਿਲਕੁਲ ਉਸੇ ਤਰੀਕੇ ਰਹੇਗਾ ਜਿੰਨੀ ਦੇਰ ਤੱਕ ਖਤਮ ਨਹੀਂ ਹੋ ਜਾਂਦਾ। ਸੋ ਇੱਥੇ ਅਸੀਂ ਮਿਰਚਾਂ ਵੀ ਐਡ ਕਰਤੀਆਂ ਨੇ ਔਰ ਉਹਨੂੰ ਵੀ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਜਿਹੜਾ ਅਸੀਂ ਨਿੰਬੂ ਦੇ ਰਸ ਵਿੱਚ ਸਪਾਈਸੀਜ਼ ਐਡ ਕਰਕੇ ਮਸਾਲਾ ਬਣਾ ਕੇ ਰੈਡੀ ਕੀਤਾ ਹੈ, ਉਸ ਮਸਾਲੇ ਨੂੰ ਇਹਦੇ ਵਿੱਚ ਚੰਗੇ ਤਰੀਕੇ ਐਡ ਕਰਾਂਗੇ ਔਰ 3 ਤੋਂ 4 ਮਿੰਟ ਤੱਕ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਭੁੰਨ ਲਾਂਗੇ। ਇਹਨੂੰ ਅਸੀਂ ਕੰਟੀਨਿਊਸਲੀ ਸਟਰ ਕਰਨਾ ਹੈ। ਜਦੋਂ ਅਸੀਂ ਇਹਦੇ ਵਿੱਚ ਮਸਾਲਾ ਐਡ ਕਰ ਦਾਂਗੇ, ਕੜਛੀ ਨਹੀਂ ਰੋਕਣੀ, ਅਗਰ ਰੋਕਾਂਗੇ ਤੇ ਫਿਰ ਮਸਾਲਾ ਥੱਲੇ ਲੱਗਣਾ ਸ਼ੁਰੂ ਹੋ ਜਾਏਗਾ ਤੇ ਅਚਾਰ ਸੜਨ ਦਾ ਵੀ ਡਰ ਹੋ ਸਕਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕਲਰ ਕਿੰਨਾ ਵਧੀਆ ਆਉਣਾ ਸ਼ੁਰੂ ਹੋ ਗਿਆ ਹੈ ਅਚਾਰ ਵਿੱਚ ਔਰ ਮਸਾਲਾ ਵੀ ਕਿੰਨੇ ਵਧੀਆ ਤਰੀਕੇ ਮਿਕਸ ਹੋ ਚੁੱਕਿਆ ਹੈ। ਸੋ ਇੱਥੇ ਸਾਡਾ ਪ੍ਰੋਪਰ ਤਰੀਕੇ ਦੇ ਨਾਲ ਮਿਕਸ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਸੋ ਗਾਇਜ਼, ਜਿੱਦਾਂ ਤੁਸੀਂ ਸਾਡੀ ਪਹਿਲੀ ਅਚਾਰ ਵਾਲੀ ਵੀਡੀਓ ਨੂੰ ਪਿਆਰ ਦਿਖਾਇਆ ਹੈ, ਖੂਬ ਸਾਰਾ ਸਪੋਰਟ ਕੀਤਾ ਹੈ, ਉੱਦਾਂ ਹੀ ਪਿਆਰ ਔਰ ਸਪੋਰਟ ਬਰਕਰਾਰ ਰੱਖਦੇ ਹੋਏ ਸਾਡੀ ਇਸ ਵੀਡੀਓ ਨੂੰ ਵੀ ਲਾਈਕ ਕਰਿਓ ਔਰ ਸਪੋਰਟ ਕਰਿਓ ਔਰ ਸਾਰੀਆਂ ਵੀਡੀਓਜ਼ ਨੂੰ ਪਿਆਰ ਕਰਿਆ ਕਰੋ ਔਰ ਸਪੋਰਟ ਕਰਿਆ ਕਰੋ। ਜੇ ਤੁਹਾਨੂੰ ਸਾਡਾ ਅੱਜ ਦਾ ਵੀ ਵਲੌਗ ਅੱਛਾ ਲੱਗਿਆ ਹੋਵੇ ਨਾ, ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਦੇਖ ਸਕਦੇ ਹੋ ਗਾਇਜ਼, ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ ਅਚਾਰ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਔਰ ਬਹੁਤ ਹੀ ਘੱਟ ਸਮੇਂ ਵਿੱਚ ਇਹ ਬਣ ਕੇ ਰੈਡੀ ਹੋ ਜਾਂਦਾ ਹੈ। ਮੈਕਸਿਮਮ ਇਹਦੇ ਵਿੱਚ 20 ਟੂ 25 ਮਿੰਟਸ ਲੱਗਦੇ ਨੇ ਇਹਨੂੰ ਬਣਾਉਣ ਵਿੱਚ। ਸੋ ਇੱਕ ਵਾਰੀ ਬਣਾਇਓ ਔਰ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅਚਾਰ ਦੀ ਰੈਸਿਪੀ ਕਿੱਦਾਂ ਦੀ ਲੱਗੀ ਹੈ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਬਾਏ।